ਰਾਹੁਲ ਗਾਂਧੀ, ਕਾਂਗਰਸ ਪਾਰਟੀ ਦਾ ਇੱਕ ਸੀਨੀਅਰ ਲੀਡਰ, ਜੋ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਆਇਆ ਹੋਇਆ। ਚਲੋ ਠੀਕ ਹੈ, ਇਹ ਸਿਆਸੀ ਸਟੰਟਬਾਜ਼ੀ ਅੱਜ 15 ਦਿਨਾਂ ਬਾਅਦ ਉਹਨੂੰ ਚੇਤਾ ਆਇਆ, ਕੋਈ ਗੱਲ ਨਹੀਂ, ਇਸ ਗੱਲ ਦਾ ਕੋਈ ਗੁੱਸਾ ਗਿਲਾ ਨਹੀਂ। ਪਰ ਦੁੱਖ ਉਦੋਂ ਲੱਗਾ ਮੈਨੂੰ ਜਦੋਂ ਮੈਂ ਇਹ ਗੱਲ ਦੇਖੀ ਕਿ ਸਾਡਾ ਪਾਵਨ ਪਵਿੱਤਰ ਸਥਾਨ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਰਮਦਾਸ, ਉੱਥੇ ਇਸ ਸ਼ਖਸ ਨੂੰ ਸਨਮਾਨਿਤ ਕੀਤਾ ਜਾ ਰਿਹਾ, ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਇਹਨੂੰ ਸਰੋਪਾਉ ਭੇਂਟ ਕੀਤਾ ਜਾ ਰਿਹਾ। ਇੱਥੇ ਇੱਕ ਗਿਆਨੀ ਕੁਲਵਿੰਦਰ ਸਿੰਘ ਨਾਂ ਦਾ ਵਿਅਕਤੀ ਆ, ਉਹ ਨਾਲ ਖੜਾ। ਮੈਂ ਹੈਰਾਨ ਆ, ਇਹ ਉਹ ਪਰਿਵਾਰ ਦਾ ਮੈਂਬਰ ਆ, ਇਹਦੇ ਪਿਓ ਦੇ ਅਲਫਾਜ਼ ਸੀ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਤੇ ਹਜ਼ਾਰਾਂ ਸਿੱਖਾਂ ਦੇ ਪਰਿਵਾਰ ਨਸ਼ਟ ਕਰ ਦਿੱਤੇ ਸੀ। ਸਾਡੀਆਂ ਬੇਅਦਬੀਆਂ ਕੀਤੀਆਂ ਧੀਆਂ ਭੈਣਾਂ ਦੀਆਂ ਗਲਾਂ 'ਚ, ਜਿੰਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਕੇ ਸਾੜ ਦਿੱਤੇ ਗਏ ਪਰਿਵਾਰ। ਅੱਜ ਉਸ ਪਰਿਵਾਰ ਦਾ ਮੈਂਬਰ ਸਾਡੇ ਗੁਰੂ ਘਰ ਦੇ ਵਿੱਚ ਮਹਾਰਾਜ ਦੀ ਤਾਬਿਆ ਦੇ ਵਿੱਚ ਸਰੋਪੇ ਪਾਏ ਜਾ ਰਹੇ ਨੇ ਇਹਨਾਂ ਨੂੰ। ਇਹਦੀ ਦਾਦੀ, ਜਿਹਦੇ ਅਲਫਾਜ਼ ਮੈਂ ਕੀ ਬੋਲਾਂ ਉਸ ਲੇਡੀ ਦੇ ਪ੍ਰਤੀ ਵੀ ਜਿਹਨੇ ਟੈਂਕਾਂ ਤੋਪਾਂ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਉਸ ਪਰਿਵਾਰ ਦਾ ਮੈਂਬਰ ਸਾਡੇ ਗੁਰੂ ਘਰਾਂ ਦੇ ਵਿੱਚ ਮਹਾਰਾਜ ਦੀ ਤਾਬਿਆ 'ਚ ਸਨਮਾਨਿਤ। ਮੈਂ ਇਹ ਸਮਝਦਾ ਵੀ ਇਹ ਮਰਿਆਦਾ ਦਾ ਉਲੰਘਣ ਹੈ। ਇਹ ਮਰਿਆਦਾ ਨਹੀਂ ਸਾਡੇ ਗੁਰੂ ਘਰਾਂ ਦੀ ਕਿ ਐਡੇ ਵੱਡੇ ਦੋਸ਼ਾਂ ਵਾਲੇ ਪਰਿਵਾਰ ਦੇ ਮੈਂਬਰਾਂ ਨੂੰ ਅਸੀਂ ਸਨਮਾਨਿਤ ਕਰੀਏ। ਮੈਂ ਇਹ ਸਮਝਦਾ ਕਿ ਅੱਜ ਕੱਲੇ ਕੱਲੇ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ, ਕੋਈ ਵੀ ਸਿੱਖ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।